ਦੇਮੀ ਆਉਂਦੇ ਆਪਾਂ ਨੇ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ 9 ਕਿਲੋ 68 ਗ੍ਰਾਮ ਹੀਰੋਇਨ ਫੜੀ ਗਈ ਹੈ ਜਿਹੜੀ ਕਿ ਸਾਰੀ ਅਕ੍ਰੋਸ ਦਿ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਜਾਂਦੀ ਹੈ ਥਰੂ ਡਰੋਨਸ ਔਰ ਇਹਦੇ ਚ 4 ਮੁਲਜ਼ਮ ਜਿਹੜੇ ਮੇਲਸ ਉਹ ਫੜੇ ਗਏ ਆ ਔਰ ਇਹ ਚ ਬੜਾ ਇੰਟਰਸਟਿੰਗ ਗੱਲ ਹੈ ਕਿ ਦੋ ਜਿਹੜਾ ਇੱਕ ਟੋਟਲੀ ਨੈਟਵਰਕ ਯਾ ਕਾਰਟਲ ਸਮਝ ਲਓ ਉਹ ਲੇਡੀਜ਼ ਆਪਰੇਟਡ ਹੀ ਆ ਦੋ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਚੋਂ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ ਔਰ ਦੂਸਰਾ ਇਹ ਵਿੱਚ ਇੰਪੋਰਟੈਂਟ ਗੱਲ ਹੈ ਕਿ ਹੈਪੀ ਜੈਟਿਕ ਬੜਾ ਨਟੋਰੀਅਸ ਗੈਂਗਸਟਰ ਉਬਲਿਕ ਸਮਗਲਰ ਜੱਡੇਲਾ ਗੁਰੂ ਏਰੀਏ ਦਾ ਜਿਹੜਾ ਕਿ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸੋਲੇ ਉਹ ਇਹ ਰੈਕਟ ਰਨ ਕਰ ਰਿਹਾ ਸੀ ਥਰੂ ਪਾਕਪੇਸ ਸਮਗਲਰਸ ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਹੈ ਪਾਕਿਸਤਾਨ ਸਮਗਲਰਸ ਇਹ ਔਰ ਮੈਂ ਇਹਦੇ ਸਭ ਤੋਂ ਅੱਛੀ ਗੱਲ ਇਹ ਦੱਸਣਾ ਚਾਹੁੰਨਾ ਕਿ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਸਾਡੀ ਪੁਲਿਸ ਜਿਹੜੀ ਛਾਟਾ ਪੁਲਿਸ ਐਸਐਚਓ ਵਿਨੋਦ ਕੁਮਾਰ ਇਹ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰਸ ਨੇ ਸ਼ਿਵਦਰਸ਼ਨ ਜੀ ਔਰ ਹਰਪਾਲ ਜੀ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛੀ ਗੱਲ ਮਤਲਬ ਇੱਕ ਐਗਜ਼ੈਂਪਲ ਸੈੱਟ ਕੀਤੀ ਹੈ ਇਹ ਜਿਹਦੇ ਵਿੱਚ ਸਭ ਤੋਂ ਪਹਿਲਾਂ ਹਨੀ ਇੱਕ ਅਕਿਊਜ਼ ਫੜਿਆ ਜਾਂਦਾ 20 ਗ੍ਰਾਮ ਹਿਰੋਇਨਾਂ ਉਹਨੂੰ ਬਹੁਤ ਪ੍ਰੋਫੈਸ਼ਨਲੀ ਬੈਕਵਰਡ ਲਿੰਕੇਜਸ ਜਾਂਦੇ ਹੋਏ ਅਗੇ ਪਰਮਜੀਤ ਪਾਰਸ ਫੜਿਆ ਜਾਂਦਾ ਉਹਦੇ ਤੋਂ 5 ਕਿਲੋ ਕੁਸ਼ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਉਸ ਤੋਂ ਬਾਅਦ ਹਰਵਿੰਦਾ ਹਿੰਦਾ ਹਣੀ ਜਿਹੜਾ ਪਹਿਲਾਂ ਫੜਿਆ ਗਿਆ ਸੀ ਉਹਦੀ ਪੁਛਗਿੱਛ ਨਾਮਜ਼ਦ ਹੋਇਆ ਤੇ ਗੁਰਪ੍ਰੀਤ ਨਾਮਜ਼ਦ ਹੋਇਆ ਜਿਹੜਾ ਪਰਮਦੀਪ ਜਿੱਤ ਤੋਂ 5 ਕਿਲੋ ਫੜੀ ਗਈ ਹੈ ਗੁਰਪ੍ਰੀਤ ਦੀ ਪੁਛਗਿੱਛ ਤੋਂ ਔਰ ਗੁਰਪ੍ਰੀਤ ਦੀ ਇਨਵੈਸਟੀਗੇਸ਼ਨ ਟੈਰੋਗੇਸ਼ਨ ਤੋਂ ਉਹਦੇ ਕੋਲੋਂ 3 ਕਿਜੀ ਹੋਰ ਰਿਕਵਰ ਕੀਤੀ ਗਈ ਉਹ ਕਿ ਜਿਹੜਾ ਗੁਰਪ੍ਰੀਤ ਹੀ ਮੇਨ ਬੰਦਾ ਸੀ ਜਿਹੜਾ ਹੈਪੀ ਜੱਟ ਦੇ ਬਿਹਾਫ ਤੇ ਕਨਸਾਈਨਮੈਂਟਸ ਰਿਸੀਵ ਕਰਦਾ ਸੀ ਔਰ ਕ੍ਰੋਸ ਦਾ ਬਾਰਡਰ ਸਾਰੀਆਂ ਜਿਹੜੇ ਉਹਨਾਂ ਦੇ ਨੈਟਵਰਕ ਹੈ ਉਹਨਾਂ ਨੂੰ ਆਪਰੇਟ ਕਰ ਰਿਆ ਸੀਗਾ ਇਹਦੇ ਚ ਜਿਹੜੀ ਹੋਰ ਇੱਕ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਪਰਮਦੀਪ ਤੇ ਗੁਰਪ੍ਰੀਤ ਹੈ ਇਹ ਜਿਹੜੀਆਂ ਰਿਸੀਵ ਕਰਦੇ ਸੀ ਕਨਸਾਈਨਮੈਂਟ ਇਹਨਾਂ ਨੇ ਬਹੁਤ ਲੈਂਡਮਾਰਕ ਜਿਹੜੇ ਉਹ ਸਟੈਬਲਿਸ਼ ਕੀਤੇ ਹੋਏ ਸੀ ਕਿ ਕਿੱਥੇ ਡਿਲੀਵਰੀ ਦੇਣੀ ਹੈ ਜਿਵੇਂ ਕੋਈ ਖੰਭਾ ਹੈਗਾ ਬਿਲਬੋਰਡ ਹੈ ਕੋਈ ਕਾਰਬੇਜ ਦਾ ਢੇਰ ਹੈ ਜਾਂ ਡਰਬੇਜ ਦਾ ਡੰਪ ਹੈ ਕਿੱਥੇ ਜਾਂ ਪਾਈਲਸ ਪਈਆਂ ਸਾਈਨੇਜ ਬੋਰਡ ਆ ਕੋਈ ਇਹਪਨ ਪਤਾ ਲੱਗੇ ਵੀ ਇੱਥੋਂ ਆ ਸਾਈਨੇਜ ਬੋਰਡ ਲੱਗਿਆ ਫਰਾਨੀ ਕਾਲਨੀ ਦਾ ਜਾਂ ਫਰਾਨੇ ਰਸਤੇ ਨੂੰ ਜਾ ਰਿਹਾ ਸੜਕ ਦੀ ਉਹ ਇਹਨਾਂ ਨੇ ਯੂਜ਼ ਕੀਤੀ ਸੀ ਜੇ ਉਹ ਜਿਹੜੇ ਇਹਦੇ ਵਿੱਚ ਹੈਪੀ ਜੈਟ ਵਾਲਾ ਮੇਨ ਜਿਹੜਾ ਕਾਟਲ ਹੈਗਾ ਉਹਦੇ ਵਿੱਚ ਹਨੀ ਜਿਹੜਾ ਏ ਤੁਨਪੁਰ ਦਾ ਛਾਟੇ ਦਾ ਪਰਮਦੀ ਪਾਰਸ ਜੰਡਿਆਲਾ ਗੁਰੂ ਰਵਿੰਦਰ ਹਿੰਦਾ ਜੰਡਿਆਲਾ ਗੁਰੂ ਦਾ ਹੀ ਔਰ ਗੁਰਪ੍ਰੀਤ ਗੋਪੀ ਜਿਹੜਾ ਖਾਂਦੇ ਈਐਸ ਘਰਿੰਡਾ ਅਮਰਸਰ ਰੂਰਲ ਦਾ ਜਿਹੜੀਆਂ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਤੋਂ 1 ਕੇਜੀ 4 ਗ੍ਰਾਮ ਯੂਰਿਨ ਫੜੀ ਗਈ ਹੈ ਜਸਵੀਰ ਕੌਰ ਬਿਸ਼ਰਾਟਾਲਾ ਸਰਾਏ ਮਾਨਤ ਖਾਨ ਡਿਸਟ੍ਰਿਕਟ ਤਰਨਤਾਰ 40 ਸਾਲ ਦੀ ਉਮਰ ਆ ਹਾਊਸ ਵਾਈਫ ਹੈ ਇਹ ਤੋਂ 1/2 ਕਿਜੀ ਦੇ ਉੱਪਰ ਜਿਹੜੀ ਹੈ ਹਿਰਨ ਬ੍ਰਾਮਧੋਈ ਕੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਚ ਇਹ ਹਵੇਲੀਆਂ ਜਿਹੜਾ ਕਿ ਕਾਫੀ ਨੋਟੋਰੀਅਸ ਸਾਡਾ ਪੁਰਾਣਾ ਏਰੀਆ ਹੈਗਾ ਸਰਾਏ ਮਾਨਤ ਖਾਨ ਦਾ ਉਹਨੂੰ ਬਿਲੋਂਗ ਕਰਦੀ ਹੈ ਇਹ ਤੋਂ ਵੀ ਅੱਧਾ ਕਿਲੋ ਹਿਰਨ ਬ੍ਰਾਮਧੋਈ ਸੋ ਮੈਂ ਸਮਝਦਾ ਕਿ ਜਿਹੜਾ ਹੈਪੀ ਜੱਟ ਹੈ ਉਦੇ ਖਿਲਾਫ 25 ਮੁਕਦਮੇ ਦਰਜ ਹੈ ਜੇ ਲਿਸਟ ਆਪਾਂ ਦੇਖੀ ਤਾਂ ਉਹਦੇ ਚ ਹੈਵੀ ਰਿਕਵਰੀਜ਼ ਨੇ ਹੀਰੋਇਨ ਦੀਆਂ ਵੀ 4.2 ਕਿਜੀ ਐਨਟੀਐਫ ਮੁਹਾਲੀ ਵੱਲੋਂ ਤਤੂ ਨੰਗਲ ਚ ਥਾਣੇ ਅਮਰਸਰ ਰੂਰਲ ਚ 15 ਕਿਲੋ ਤੋਂ ਉੱਪਰ ਪਰ ਯੂਏਪੀਏ ਵੀ ਲੱਗਿਆ ਹੋਇਆ ਉਹਦੇ ਖਿਲਾਫ ਔਰ ਕਾਫੀ ਸਾਰੇ ਕੇਸਿਸ ਉਹਦੇ ਖਿਲਾਫ 25 ਹੈਗੇ ਜਿੱਚ ਮਰਡਰ ਅਟੈਂਪਟ ਟੂ ਮਰਡਰ ਆਰਮਜ਼ ਔਰ ਜਿਹੜਾ ਐਕਸਟਰਸ਼ਨ ਇਸ ਤਰ੍ਹਾਂ ਦੇ ਮੁਕਦਮੇ ਹੈਗੇ ਔਰ ਲਾਸਟ ਜਿਹੜਾ ਮੁਕਦਮਾ ਹੈਗਾ ਉਹ ਆਰਮਜ਼ੈਟ ਦਾ ਪੀਐਸ ਤਰਸਿੱਕਾ ਅਮਰਸਰ ਰੂਰਲ ਦਾ ਸੋ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਬੈਠੇ ਹੈ ਉਹ ਪਾਕਿਸਤਾਨ ਬੇਸ ਮਗਲਜ਼ ਨਾਲ ਇਨ ਟੱਚ ਹੋ ਜਾਂਦੇ ਹੈ ਕਿ ਜਿਹੜੇ ਲੋਕਲ ਆਪਣੇ ਆਪਰੇਟਿਵਸ ਨੇ ਉਹਨਾਂ ਨੂੰ ਤਿਆਰ ਕਰਦੇ ਆ ਪੈਸੇ ਦੇ ਲਾਲਚ ਨਾਲ ਇਹ ਆਪਣਾ ਜਿਹੜਾ ਨੈਟਵਰਕ ਉਹਨੂੰ ਚਲਾਉਂਦੇ ਹੈ ਔਰ ਜਿਹੜੀ ਡਰੋਨ ਮੂਵਮੈਂਟ ਹੈਗੀ ਹੈ ਉਹ ਸਾਰੇ ਪਾਕਿਸਤਾਨ ਬੇਸ ਸਮਗਲਰਸ ਨੂੰ ਜਿੱਦਾਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਜਾਂ ਕੋਆਰਡੀਨੇਟਸ ਉਹ ਫੋਰਨ ਬੇਸਡ ਹੰਡਲ ਭੇਜਦੇ ਐ ਉਸ ਤਰ੍ਹਾਂ ਹੁੰਦੀ ਹੈ ਔਰ ਸਭ ਤੋਂ ਜਿਹੜੀ ਮੈਂ ਸਮਝਦਾ ਕਿ ਮਾੜੀ ਗੱਲ ਇਹ ਸੱਚਾਈ ਹੈ ਕਿ ਲੇਡੀਜ਼ ਦਾ ਇੰਨਾ ਇਨਵੋਲ ਹੋਣਾ ਔਰ ਉਹ ਵੀ ਇੱਕ ਨੋਬਲ profession ਦੀ ਇੱਕ ਲੇਡੀ ਜਿਹੜੇ ਹਾਲਾਂਕਿ ਉਹਨਾਂ ਦੀ ਏਜ ਵੀ ਉਹਨਾਂ ਦੀ ਕਾਫੀ ਹੈ ਤੇ ਉਹ ਜਿਵੇਂ ਕੁਲਵਿੰਦਰ ਕੌਰ 54 ایਅਰਸ ਦੇ ਐ 40 ਸਾਲ ਦੀ ਉਮਰ तकरीबन ਹੈਗੀ ਹੈ ਜਸਵੀਰ ਕੌਰ ਦੀ ਸੋ ਇਹ ਇੱਕ ਮਾੜਾ ਟ੍ਰੈਂਡ ਆਇਆ ਕਿ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆ ਪੈਸੇ ਦੇ ਲਾਲਚ ਦੇ ਵਿੱਚ ਇਸੇ ਕੰਮਾਂ ਦੇ ਵਿੱਚ ਸ਼ਾਮਲ ਨੇ ਔਰ ਇਹਦੇ ਚ ਜਿਹੜੇ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਪੈਸ਼ਲੀ ਜਿਹੜੇ ਹੈਪੀ ਜੈਟ ਤੇ ਹੋਰ ਕੰਟੈਕਟਸ ਨੇ ਤੇ ਪਾਕਪੇਸ ਸਮਗਲ ਜਿਹੜਾ ਕਾਮਨ ਹੈ ਦੋਨਾਂ ਚ ਉਹਦੇ ਵੀ ਲਿੰਕੇਜਸ ਦੇ ਉੱਤੇ ਅਸੀਂ ਕੰਮ ਕਰ ਰਹੇ ਆਂ ਔਰ ਮੈਨੂੰ ਉਮੀਦ ਹੈ ਕਿ ਇਹ ਵਿੱਚ ਫਾਈਨੈਂਸ਼ੀਅਲ ਐਂਗਲ ਵੀ ਕੋਈ ਨਾ ਕੋਈ ਸਾਹਮਣੇ ਆਏਗਾ ਜਿਸ ਤੇ ਵਰਕ ਕੀਤਾ ਜਾਏ। ਕਿਸੇ ਤੇ ਨਹੀਂ ਹੈ ਜੀ ਉਹੀ ਇੱਕ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਬੰਦੇ ਮਤਲਬ ਨਵੇਂ ਹੀ ਸ਼ਾਮਲ ਹੁੰਦੇ ਰਹਿੰਦੇ ਔਰ ਸਪੈਸ਼ਲੀ ਜਿਹੜਾ ਲੇਡੀਜ਼ ਦਾ ਕੰਮ ਹੈ ਉਹ ਬੜਾਈ ਮਨਪਾਕਾ ਮੈਂ ਸਮਝੂਗਾ। ਐਜੂਕੇਸ਼ਨ ਡਿਪਾਰਟਮੈਂਟ ਨਾਲ ਗੱਲ ਕਰਨੀ ਦੀ ਹੁਣ ਅਸੀਂ ਉਹ ਪਤਾ ਕਰਕੇ ਸਾਰਾ ਇਹ ਤਾਂ ਅਰੈਸਟ ਹੋਏ ਆ। ਡੈਫੀਨਿਟਲੀ ਉਹਨਾਂ ਨੂੰ ਤਾਂ ਇਤਲਾਹ ਜਾਏਗੀ ਜਾਏਗੀ ਕਿਉਂਕਿ ਰੈਸ ਤੋਂ ਬਾਅਦ ਇਤਲਾਹ ਦੇਣੀ ਜ਼ਰੂਰੀ ਵੀ ਹੈ। ਇਸ ਤੋਂ ਇਲਾਵਾ ਜਿਹੜਾ ਮੇਨ ਸਾਡਾ ਫੋਕਸ ਰਿਹਾ ਡਰੱਗਸ ਦਾ ਤੁਹਾਨੂੰ ਪਤਾ ਹੀ ਹੈ ਕਿ ਕਾਫੀ 200 ਕੇਜੀ ਪਲਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲੀ ਮਾਰਚ ਤੋਂ ਬਾਅਦ ਔਰ ਫਾਰਮਾ ਜੋ ਕਿ ਅਸੀਂ ਬਾਹਰ ਜਾ ਕੇ ਦੂਸਰੀਆਂ ਸਟੇਟ ਚ ਉੱਥੋਂ ਵੀ ਫਾਰਮਾ ਦਾ ਗੋਲੀਆਂ ਟੈਬਲੇਟਸ ਓਪੀਓਇਡ ਜਿਹੜੇ ਸਾਡੇ ਕੈਪਸੂਲ ਵਗੈਰਾ ਨੇ ਟੀਕੇ ਉਹ ਸਾਰੇ ਅਸੀਂ ਕਾਫੀ ਬਰਾਮਦ ਕੀਤੇ ਆ ਸੋ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਜ਼ਰੂਰ ਇਹ ਰਿਕੁਐਸਟ ਕਰਨਾ ਚਾਹੁੰਨਾ ਕਿ ਪੁਲਿਸ ਦਾ ਤੁਸੀਂ ਇਸ ਤਰ੍ਹਾਂ ਹੀ ਸਾਥ ਦਿਓ ਕਿਉਂਕਿ ਤੁਹਾਡੇ ਬਿਨਾ ਸਾਡੀ ਜਿਹੜੀ ਪੁਲਿਸ ਸਿਸਟਮ ਹੈ ਕੋਈ ਕਾਮਯਾਬ ਨਹੀਂ ਹੋ ਸਕਦਾ ਵਰਲਡ ওভার ਹੀ ਪਬਲਿਕ ਹੀ ਸਾਡੇ ਕੰਨ ਤੇ ਅੱਖਾਂ ਨੇ ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਤੋਂ ਕਿ ਆਪਾਂ ਸਾਰੇ ਸਮਾਜ ਵਾਸਤੇ ਆਪਣੇ ਪੰਜਾਬ ਵਾਸਤੇ ਆਪਣੇ ਦੇਸ਼ ਵਾਸਤੇ ਔਰ ਵਿਸ਼ਵ ਵਾਸਤੇ ਇਹਨੂੰ ਡਰਗ ਫ੍ਰੀ ਬਣਾਈਏ ਕਿਉਂਕਿ ਇਹ ਨਾਲ ਫੈਮਲੀ ਜਿਹੜੀਆਂ ਇਫੈਕਟ ਹੁੰਦੀਆਂ ਉਹੀ ਸਮਝਦੀਆਂ ਕਿ ਇਹਦਾ ਕਿੰਨਾ ਮਾੜਾ ਇਫੈਕਟ ਹੁੰਦਾ ਹੈ ਥੈਂਕ ਯੂ ਵੈਰੀ ਪੀਚਰ ਦਾ ਅਸਰ ਕਰਨਾ ਸਮਝਦੇ ਹੁੱਕੀ ਹਾਂ ਵੈਰੀ ਸੈਡ ਐਕਸਟ੍ਰੀਮਲੀ ਸੈਡ ਪੀਚਰ ਬੱਚਿਆਂ ਨੂੰ ਸਹੀ ਯਾਦ ਹਾਂ ਮਤਲਬ ਮੈਨੂੰ ਤਾਂ ਉਸ ਗੱਲ ਦਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਬੜੀ ਮੰਦਪਾਕੀ ਚੀਜ਼ ਹੈ ਔਰ ਬੜਾ ਮਨ ਨੂੰ ਠੇਸ ਪਹੁੰਚੀ ਹੈ ਗੱਲ ਸ਼ੇਅਰ ਕਰਦੇ ਹੋਏ ਵੀ ਔਰ ਸੁਣਦੇ ਹੋਏ ਵੀ ਇਸ ਦਾ ਤੁਹਾਨੂੰ ਰੱਤਨੀ ਉਹਨੂੰ ਦੇਖ ਕੇ ਤਾਂ ਪਤਾ ਲੱਗਿਆ ਜਿਦੈ ਤੁਹਾਨੂੰ ਆਪਸਟੋਰ ਕਰ ਦੋ ਤੁਸੀਂ ਤਾਂ ਵੀ ਉਹ ਉਹ ਤਾਂ ਅਲੱਗ ਚੱਲ ਹੀ ਰਿਹਾ ਜੀ ਇਹਨਾਂ ਦੇ ਜਿਹੜੇ ਸਾਰੀਆਂ ਚੀਜ਼ਾਂ ਨੇ ਉਸ ਤੇ ਵਰਕ ਕਰ ਰਹੇ ਆ ਅਸੀਂ ਤੇ ਮੇਨ ਗੱਲ ਇਹੀ ਹੈ ਕਿ ਛੋਟੇ ਮੁਫਾਤ ਪਿੱਛੇ ਛੋਟੇ ਲਾਲਚ ਪਿੱਛੇ ਲੋਕ ਜਿਹੜੇ ਨੌਜਵਾਨਾਂ ਨੂੰ ਔਰ ਆਪਣੇ ਇਵਨ ਜਿਹੜੇ ਵਿਮਨ ਨੇਂ ਦੀ ਹਾਊਸਸ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਹੈ ਕਿ ਕਰ ਦਿੱਤਾ ਜਾ ਰਿਹਾ ਹੈ ਲਾਲ ਪੈਸੇ ਦਾ ਇਹ ਜੀ ਇਹਦੇ ਵਿੱਚ ਬੜੀ ਸਿੰਪਲ ਗੱਲ ਹੈ ਕਿ ਕੋਈ ਇੱਕ ਮਨੀ ਇੱਕ ਜੀ ਕੋਈ ਮਜ਼ਦੂਰੀ ਸੀ ਤੇ ਉਹ ਦੇਖਦੇ ਆ ਜੀ ਕੀ ਉਹਦਾ ਪ੍ਰੋਫਾਈਲਿੰਗ ਕਰਕੇ ਕਰਦੇ ਨੇ ਦੋਨੋਂ ਆਪਸਾ ਨਹੀਂ ਉਹ ਵੀ ਇਸੇ ਚੀਜ਼ ਇਨਵੋਲ ਨਹੀਂ ਨਹੀਂ ਉਹ ਉਹਨਾਂ ਦਾ ਨਹੀਂ ਰੋਲ ਹੈ ਵੇ ਐਵੇਂ ਆਪਾਂ ਗਲਤ ਕਹਿ ਦਈਏ ਅਜੇ ਤੱਕ ਕੋਈ ਗੱਲ ਨਹੀਂ ਆਈ ਥੈਂਕ ਯੂ ਜੀ